ਬਹੁਤ ਬਹੁਤ ਧੰਨਵਾਦ। ਅੱਜ ਆਪਣੀ ਵੋਟ ਪਾਈ ਔਰ ਪੂਰਾ sahnewal ਵਾਸੀਆਂ ਨੂੰ ਬੇਨਤੀ ਕੀਤੀ ਕਿ ਆਪਣਾ ਅਧਿਕਾਰ ਹੈ, ਕਿਉਂਕਿ ਆਪਣਾ ਫਰਜ਼ ਨਿਭਾਈਏ ਤੇ ਵੋਟ ਆਮ ਆਦਮੀ ਪਾਰਟੀ ਨੂੰ ਪਾਈਏ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਚੱਲੇ ਹੋਏ ਨੇ। ਜਿਹੜੇ 2 ਸਾਲਾਂ ਦੇ ਬੇਮਿਸਾਲ ਕੰਮ ਵਿਕਾਸ ਦੇ ਨਾਂ ਤੇ ਪਹਿਲੀ ਪਾਰਟੀ ਜਿਹੜੀ ਵੋਟਾਂ ਮੰਗ ਰਹੀ ਹੈ। ਸੋ ਮੈਂ ਪੂਰੇ sahnewal ਦੇ ਵਿੱਚ ਵੀ ਰਾਊਂਡ ਕੱਢ ਰਿਹਾ ਔਰ ਹਰ ਪਿੰਡ 'ਚ ਬਹੁਤ ਪਿਆਰ ਮਿਲ ਰਿਹਾ, ਹਰ ਸ਼ਹਿਰ 'ਚ ਮਿਲ ਰਿਹਾ। ਸੋ ਮੈਂ sahnewal ਵਾਸੀਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਤੇ ਸਤਿਕਾਰ ਦੇ ਰਿਹਾ ਤੇ ਅੱਜ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਰਿਹਾ, ਬਟਨ ਨੰਬਰ 3 ਦਬਾ ਰਿਹਾ। ਸਾਰੇ ਪੋਲਿੰਗ ਸਟੇਸ਼ਨਾਂ 'ਤੇ ਜਾ ਰਿਹਾ ਔਰ ਸਾਰੇ ਕਹਿ ਰਹੇ ਆ ਕਿ 3 ਨੰਬਰ ਦੀਆਂ ਲੋਕਾਂ ਨੇ ਚੀਕਾਂ ਕਢਾਈਆਂ ਹੋਈਆਂ, ਬੱਲੇ ਮਜ਼ਾ ਆ ਰਿਹਾ।
3 ਦਿਨ ਬਾਅਦ ਨਤੀਜੇ ਵੀ ਆ ਜੀ, ਕੀ ਆਸ ਹੈ ਜੀ?
ਬਹੁਤ ਵੱਡੀ ਲੀਡ ਹਲਕਾ sahnewal ਤੋਂ 1 ਲੱਖ ਪਲੱਸ ਵੋਟ ਜਿਹੜੀ ਆ sahnewal 'ਚੋਂ ਪੈ ਰਹੀ। ਧੰਨਵਾਦ ਆਮ ਆਦਮੀ ਪਾਰਟੀ ਨੂੰ, ਧੰਨਵਾਦ।